ਤੁਹਾਡੀ ਬਰਾਤ ਕਾਹਤੇ ਗਈ ਸੀਗੀ? ਜੰਨ।
ਮੇਰੀ ਬਰਾਤ ਗਈ ਤੀ ਗੱਡੀ 'ਚ, ਰੇਲ ਗੱਡੀ 'ਚ।
ਰੇਲ ਗੱਡੀ 'ਚ?
ਹਾਂ।
ਵਾਹ ਬਈ ਵਾਹ।
ਫੇਰ ਉਹ ਗੱਡੀ ਜਾ ਕੇ ਪੁੱਤ ਬਰੇਟੇ ਖੜ੍ਹ ਜਾਂਦੀ।
ਅੱਛਾ।
ਬਰੇਟੇ ਟੇਸਣ ਤੇ ਫੇਰ ਸਾਰੀ ਬਰਾਤ ਉਤਰ ਜਾਂਦੀ। ਫੇਰ ਪੁੱਤ ਨਾ ਬਰਾਤ ਨੂੰ ਲੈਣ ਜਾਂਦੇ ਸੀ ਸਾਰੀ ਨੂੰ।
ਅੱਛਾ।
ਗੱਡੇ ਜੋੜ ਜੋੜ ਕੇ ਸਾਰੇ। ਫੇਰ ਗੱਡਿਆਂ ਦੇ ਵਿੱਚ ਵਾਜਾ ਹੁੰਦਾ, ਪਿੱਤਲ ਬੀਨਾਂ ਹੁੰਦੀਆਂ, ਰੇਡੂਆ ਹੁੰਦਾ, ਸਾਰਾ ਸਮਾਨ ਲੈ ਕੇ ਜਾਂਦੇ ਸੀ ਬਰਾਤੀਏ।
ਅੱਛਾ।
ਫੇਰ ਉਹ ਗੱਡਿਆਂ 'ਚ ਬਰਾਤ ਨੂੰ ਲਿਆਉਂਦੇ ਸੀ।
ਅੱਛਾ।
ਜਿਹੜੀ ਘੋੜੀ ਬੋਤਿਆਂ ਤੇ ਗਈ ਸੀ ਵੱਡੀ ਬਟਾਲ ਤੋਂ, ਉਹ ਤੌਂਸਾ ਵਾਜਾ ਹੁੰਦਾ, ਡੂਮ ਵਜਾਇਆ ਕਰਦਾ ਤੌਂਸਾ।
ਤੌਂਸਾ ਕਿਵੇਂ?
ਤੌਂਸਾ ਹੁੰਦਾ ਦੋ ਢੋਲ ਜੇ।
ਅੱਛਾ।
ਉੱਤੇ ਘੋੜੇ ਤੇ ਬੈਠ ਕੇ ਫੇਰ ਉਹ ਦਮੜ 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 ਹੁੰਦਾ ਸੀ, ਤੌਂਸਾ ਵੱਜਦਾ।
ਅੱਛਾ।
ਹਾਂ, ਫੇਰ ਵਾਜਾ ਹੁੰਦਾ ਪਿੱਤਲ ਦਾ।
ਅੱਛਾ।
ਫੇਰ ਉਹ ਵਾਜਾ ਹੁੰਦਾ ਸੀ, ਟੂੰ ਫੂੰ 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 ਕਰਦਾ।
ਅੱਛਾ।
ਹਾਂ, ਫੇਰ ਪੁੱਤ ਘੋੜੀ ਬੋਤੇ ਪਿੰਡ ਦੇ ਆਲੇ ਦੁਆਲੇ ਗੇੜੇ ਕੱਢਦੇ ਸੀ।
ਬਰਾਤੀ?
ਹਾਂ, ਆਲੇ ਦੁਆਲੇ ਪਿੰਡ ਦੇ।
ਅੱਛਾ, ਜਿਹੜੇ ਉਹ ਬੀਬੀ ਘੋੜੀ ਬੋਤੇ ਹੁੰਦੇ ਸੀਗੇ, ਉਹ ਮਤਲਬ ਕਿ ਬਰਾਤ ਵਾਲੇ ਲੈ ਕੇ ਆਉਂਦੇ ਸੀ ਕਿ ਜਾਂ?
ਹਾਂ, ਬਰਾਤ ਉੱਤੇ ਚੜ੍ਹੀ ਹੁੰਦੀ ਘੋੜੀ ਬੋਤਿਆਂ ਤੇ।
ਆਪਦੇ ਘਰੋਂ ਲੈ ਕੇ ਆਉਂਦੇ ਸੀ?
ਆਪਦੇ ਪਿੰਡ ਦੇ ਆਲੇ ਦੁਆਲੇ ਗੇੜਾ ਕੱਢਦੇ ਸੀ।
ਨਹੀਂ, ਨਹੀਂ, ਉਹ ਤਾਂ ਬੀਬੀ ਕੁੜੀਆਂ ਵਾਲਿਆਂ ਦੇ ਪਿੰਡ ਦੇ ਗੇੜਾ ਕੱਢਦੇ ਹੋਣਗੇ ਨਾ?
ਜਿੱਥੇ ਕੁੜੀ ਨੂੰ ਵਿਆਹਣ ਗਏ ਨੇ, ਉਹਦੇ ਪਿੰਡ 'ਚ, ਹਾਂ।
ਹਾਂ, ਉੱਥੇ ਗੇੜੇ ਕੱਢਦੇ ਸੀ? ਨਾ, ਘੋੜੀ ਬੋਤੇ ਜਿਹੜੇ ਜਾਂਦੇ ਸੀ, ਉਹ ਮਤਲਬ ਕਿ ਬਰਾਤੀ ਆਪਦੇ ਪਿੰਡ 'ਚੋਂ ਲੈ ਕੇ ਜਾਂਦੇ ਸੀ?
ਨਾ, ਨਾ, ਆਪਦੇ ਨਾਲ ਆਉਂਦੀ ਚੜ੍ਹ ਕੇ, ਪਟਾਲ ਤੋਂ ਗਏ ਸੀ।
ਹਾਂ, ਫਿਰ ਮੈਂ ਤੁਹਾਨੂੰ ਉਹੀ ਕਹਿੰਦੀ ਆ ਨਾ ਵੀ ਮੁੰਡਿਆਂ ਵਾਲੇ ਦੇ ਘਰੋਂ ਜਾਂਦੇ ਸੀ ਨਾ।
ਹਾਂ।
ਫਿਰ ਇਹੀ ਪੁੱਛਦੀ ਹਾਂ।
ਘੋੜੀ ਬੋਤਿਆਂ ਤੇ। ਇਹ ਤਾਂ।
ਅੱਛਾ, ਵੀ ਬਰਾਤ ਆਪਦੇ ਘਰੋਂ ਲੈ ਕੇ ਜਾਂਦੇ ਸੀਗੇ ਉਹ, ਮਤਲਬ ਕਿ ਕੁੜੀਆਂ ਵਾਲੇ ਨਹੀਂ ਭੇਜਦੇ ਸੀਗੇ ਮੂਹਰੋਂ ਨਾ।
ਫੇਰ ਅਸੀਂ ਕਹਿ ਦਿੰਦੀਆਂ, ਬੀਬੀ ਦੇ ਬਾਪੂ ਨੂੰ ਖਬਰ ਕਰੋ ਨੀ ਜੰਨ ਨੇੜੇ ਨੇੜੇ। ਬੀਬੀ ਦੇ ਬਾਪੂ ਨੂੰ
ਖਬਰ ਕਰੋ ਨੀ ਜੰਨ ਨੇੜੇ ਨੇੜੇ।
ਦੂਜੀ ਕਹਿ ਦਿੰਦੀ, ਸੂਲਾਂ ਦੀ ਵਾੜ ਕਰੋ ਨੀ ਜੰਨ ਨੇੜੇ ਨੇੜੇ।
ਸੂਲਾਂ ਦੀ ਵਾੜ ਕਰੋ ਨੀ ਜੰਨ ਨੇੜੇ ਨੇੜੇ।
ਬੀਬੀ ਦੇ ਬਾਪੂ ਨੂੰ ਖਬਰ ਕਰੋ ਨੀ
ਜੰਨ ਨੇੜੇ ਨੇੜੇ।
ਫੇਰ ਉਹ ਜਦ ਜੰਨ ਦੇ ਗੀਤ ਗਾਉਂਦੀਆਂ ਸੀ, ਕੁੜੀਆਂ ਕੋਠਿਆਂ ਤੇ ਬਹਿ ਕੇ ਦੇਖਿਆ ਕਰਦੀਆਂ ਸੀ ਵੀ ਆਹ ਜੰਨ ਆ ਗਈ, ਆਹ ਆ ਗਈ, ਆਹ ਆ ਗਈ। ਸਾਰੀ ਬਰਾਤ ਦੇਖਿਆ ਕਰਦੀਆਂ ਸੀ।
ਅੱਛਾ।
ਫੇਰ ਮੇਰੀ ਬਰਾਤ ਗਈ ਸੀ ਬਾਜੇ ਵਜਾਉਂਦੀ, ਬੀਨਾਂ ਹੁੰਦੀਆਂ। ਜਿਹੜੇ ਫੌਜੀ ਬੀਨਾਂ ਵਜਾਉਂਦੇ ਨੇ ਨਾ, ਉਹ ਬੀਨਾਂ ਸਾਡੇ ਵਿਆਹ 'ਚ ਗਈਆਂ ਹੋਈਆਂ ਨੇ।
ਅੱਛਾ, ਤੁਹਾਡਾ ਤਾਂ ਵੀ ਵਿਆਹ ਹੀ ਬਹੁਤ ਵਧੀਆ ਹੋਇਆ ਸੀ।
ਹਾਂ, ਬਹੁਤ।
ਬੀਬੀ ਤਾਂ ਮੈਨੂੰ ਹੋਰ ਤਰ੍ਹਾਂ ਨਾਲ ਦੱਸਦੇ ਹੁੰਦੇ ਨੇ, ਤੁਸੀਂ ਵਿਆਹ ਹੋਰ ਤਰ੍ਹਾਂ ਨਾਲ ਤੁਹਾਡਾ ਹੋਇਆ।
ਬੀਨਾਂ ਵਾਲੇ ਫਿਰ ਨੱਚ ਕੇ ਬੋਲੀਆਂ ਪਾਉਂਦੇ ਸੀ। ਨੱਚਿਆ ਕਰਦੇ ਬੀਨਾਂ ਵਾਲੇ।
ਅੱਛਾ।
ਹਾਂ, ਫੇਰ ਵਿਆਹੁਲੀ ਕੁੜੀ ਨੂੰ ਕਹਿੰਦੇ ਸੀ ਵੀ ਹੁਣ ਕਿਉਂ ਨੈਣੋ ਰੋਨੀ ਐ, ਤੂੰ ਮੇਰਾ ਜੀ ਤਰਸਾਉਨੀ ਐ।
ਅੱਖੀਆਂ ਦੇ ਨੈਣ ਗਵਾਉਣੀ ਐ, ਨੀ ਨਾ ਰੋ ਗੋਰੀਏ, ਮੇਰੀ ਅੱਖਾਂ ਦਾ ਨੈਣ ਗਵਾਉਣੀ ਐ। ਵੀ ਨਾ ਹੀ ਨੱਚਦੀ ਸੀ ਛਾਲਾਂ ਮਾਰ ਮਾਰ।
ਆਹੋ।
ਉਹਨੂੰ ਕਹਿੰਦੇ ਸੀ ਕੁੜੀ ਨੂੰ।
ਕੁੜੀ ਨੂੰ।
ਅੱਛਾ, ਜਦ ਕੁੜੀ ਵਿਦਾ ਹੁੰਦੀ ਸੀ, ਫਿਰ ਕਹਿੰਦੇ, ਬੀਬੀ ਛੱਡ ਨੀ ਪੀੜੀ ਦੀ ਡੋਰ, ਸਾਡਾ ਨਹੀਂ ਏ ਜ਼ੋਰ, ਜੋਰਾਂ ਵਾਲੇ ਲੈ ਨੀ ਗਏ। ਬੀਬੀ ਛੱਡ ਨੀ ਪੀੜੀ ਦਾ ਪਾਵਾ, ਸਾਡਾ ਨਹੀਂ ਏ ਦਾਵਾ, ਦਾਵੇ ਵਾਲੇ ਲੈ ਨੀ ਗਏ।
ਦਾਵਿਆਂ ਹਾਂ।
ਹੁਣ ਸੱਦੋ ਨੀ ਬੀਬੀ ਦੇ ਮਾਮੇ ਨੂੰ, ਰਾਜੇ ਨੂੰ, ਵਜ਼ੀਰ ਨੂੰ, ਬੀਬੀ ਜੀ ਡੋਲੀ ਚੱਕੂਗਾ। ਏ ਹੁਣ ਸੱਦੋ ਆਪਣੇ ਝੂਰ ਨੂੰ, ਰਾਜੇ ਨੂੰ, ਵਜ਼ੀਰ ਨੂੰ, ਸਰਦਾਰ ਨੂੰ, ਬੀਬੀ ਜੀ ਡੋਲੀ ਚੱਕੂਗਾ।
ਅੱਛਾ, ਜੋ ਡੋਲੀ ਪਾਉਂਦੇ ਸੀ, ਹੈਂ?
ਮਾਮੇ ਨੂੰ, ਰਾਜੇ ਨੂੰ, ਵਜ਼ੀਰ ਨੂੰ। ਇਹ ਝੂਰ ਅਲੱਗ ਹੀ ਹੋ ਗਿਆ।
ਹਾਂ।
ਮਾਮਾ ਆਪਣੀ ਭਾਣਜੀ ਦੀ ਡੋਲੀ ਚੱਕਦਾ ਹੈ।
ਚੱਕਦਾ।
ਅੱਛਾ।
ਫਿਰ ਉਹ ਰਥ ਹੁੰਦਾ ਖੜ੍ਹਿਆ ਹੋਇਆ, ਟੱਲੀਆਂ ਵਾਲਾ ਬਲਦ ਹੁੰਦੇ ਨੇ, ਬਲਾਈਂ ਸੋਹਣੇ।
ਉਹਦੇ ਵਿੱਚ ਬਿਠਾਉਂਦੇ ਨੇ।
ਸ਼ਿੰਗਾਰੇ ਹੋਏ ਬਲਦ, ਫੁੱਲਾਂ ਵਾਲੇ ਬਲਦ ਜੋੜੀ।
ਹਾਂ। ਪੱਗਾਂ ਬੰਨ੍ਹੀਆਂ ਹੁੰਦੀਆਂ ਬਲਦਾਂ ਦੇ।
ਹਾਂ, ਪੱਗਾਂ ਬੰਨ੍ਹੀਆਂ ਹੋਈਆਂ। ਫਿਰ ਉਹ ਕਹਿ ਦਿੰਦੇ,
ਰੰਗ ਬਰੰਗੀਆਂ।
ਹੁਣ ਰਥ ਵਰਤੋਂ ਦਾ ਛਿੜ ਗਿਆ, ਟੱਲੀਆਂ ਖੜਕਦੀਆਂ। ਰਥ ਵਰਤੋਂ ਦਾ ਜਾਵੇ।
ਬੀਬੀ, ਤੂੰ ਵੀ ਨਾਲ ਗਾ ਦੇ।
ਖੜਕਦੀਆਂ।
ਤੂੰ ਵੀ ਨਾਲ ਗਾਇਆ ਕਰ ਨਾ, ਟੱਪਾ ਫੜ ਲਿਆ ਕਰ।
ਕਿੱਥੇ ਜਾਵੇਂਗੀ, ਕਿੱਥੇ ਨੇ ਘਰ ਤੇਰੇ, ਨਿੰਮ ਦੇ ਸੰਦੂਕ ਵਾਲੀਏ। ਕਿੱਥੇ ਜਾਵੇਂਗੀ, ਕਿੱਥੇ ਨੇ ਘਰ ਤੇਰੇ, ਨਿੰਮ ਦੇ ਸੰਦੂਕ ਵਾਲੀਏ। ਰੱਲੇ ਜਾਊਂਗੀ ਜੋਗੇ ਨੇ ਘਰ ਮੇਰੇ, ਨਿੰਮ ਦੇ ਸੰਦੂਕ ਵਾਲੀਆਂ।
ਵਾਹ ਬਈ ਵਾਹ।
ਜਾਊਂਗੀ ਜੋਗੇ ਨੇ ਘਰ ਮੇਰੇ, ਨਿੰਮ ਦੇ ਸੰਦੂਕ ਵਾਲੀਆਂ।
ਅੱਛਾ, ਡੋਲੀ ਚੜ੍ਹਦੀ ਦੇ ਗੀਤ ਗਾਉਂਦੇ ਨੇ?
ਹਾਂ।
ਵਾਹ ਬਈ ਵਾਹ ਬੀਬੀ, ਇੰਨੇ ਸੋਹਣੇ ਗੀਤ, ਇੰਨੇ ਵਧੀਆ। ਡੋਲੀ ਚੜ੍ਹਨ ਦੇ ਤਾਂ ਲੋਕੀ ਬਸ ਇੱਕ ਦੋ ਹੀ ਗਾਉਂਦੇ ਨੇ, ਬਸ ਉਹੀ ਪੀੜ੍ਹੀਆਂ ਵਾਲੇ ਪਾਵਿਆਂ ਵਾਲੇ, ਬਸ ਵੀ ਛੱਡ ਨੀ ਪੀੜ੍ਹੀ ਦਾ ਪਾਵਾ, ਛੱਡ ਨੀ ਪੀੜ੍ਹੀ ਦੀ ਡੋਰ। ਬੀਬੀ, ਤੁਸੀਂ ਤਾਂ ਬਾਹਲੇ ਸੋਹਣੇ ਗਾਉਂਦੇ ਹੋ, ਕਿੰਨੇ ਸੋਹਣੇ ਗੀਤ ਨੇ ਤਾਂ ਜਿਹੜੇ ਤੁਸੀਂ ਗਾ ਰਹੇ ਹੋ, ਤਾਂ ਮੈਂ ਗੀਤ ਹੀ ਨਹੀਂ ਕਦੇ ਸੁਣੇ ਸੀ, ਅੱਜ ਸੁਣੇ ਨੇ ਪਹਿਲੀ ਵਾਰ।
ਇਹ ਤਾਂ ਪਹਿਲਾਂ ਦੇ ਗਾਉਂਦੇ ਆ।
ਫਿਰ ਉਹ ਰਥ ਆਈ ਤਾਂ ਆਪਦੀ ਸੱਸ ਦੇ ਬਾਹਰ ਅੱਗੇ ਵਗ ਗਈ ਉਹ। ਫਿਰ ਉਹਨੂੰ ਆਵਾਜ਼ਾਂ ਮਾਰਨਗੇ ਸੱਸ ਨੂੰ।
ਅੱਛਾ, ਜਦੋਂ ਪਹੁੰਚ ਗਈ ਆਪਣੇ ਸਹੁਰੇ ਘਰ?
ਹਾਂ, ਜਦ ਪਹੁੰਚ ਜੂਗੀ ਸਹੁਰਿਆਂ ਦੇ, ਸੱਸ ਨੂੰ ਕਹੂਗੀ।
ਹਾਂ।
ਨੀ ਤੂੰ ਮਿਲਣੀ ਬੰਨੇ ਦੀਏ ਮਾਏ, ਬੰਨਾ ਬੰਨੀ ਵਾਰ ਖੜਿਆ, ਨੀ ਤੂੰ ਮਿਲਣੀ ਬੰਨੇ ਦੀਏ ਮਾਏ, ਬੰਨਾ ਬੰਨੀ ਵਾਰ ਖੜਿਆ।
ਬੰਨਾ
ਜਾਦੂ ਚਾਂਦੀ ਦੇ ਤੇਰੇ ਤਖਤੇ, ਸੋਨੇ ਜੜੀ ਚੁਗਾਠ। ਆਉਂਦੇ ਜਾਂਦੇ ਰਾਹੀ ਪੁੱਛਦੇ, ਕਹਿੰਦੇ ਕਿਹੜੇ ਰਾਜੇ ਦਾ ਬਾਰ। ਕੰਧਾਂ ਚਿੱਤਮ ਚਿੱਤੀਆਂ, ਪਾਤਾ ਬਹੂ ਦੇ ਗਲ ਵਿੱਚ ਹਾਰ। ਕੰਧਾਂ ਚਿੱਤਮ ਚਿੱਤੀਆਂ, ਮੈਂ ਤਾਂ ਪਾਤਾ ਬਹੂ ਦੇ ਗਲ ਵਿੱਚ ਹਾਰ। ਚਾਂਦੀ ਦੇ ਮੇਰੇ ਤਖਤੇ, ਸੋਨੇ ਜੜੀ ਚੁਗਾਠ। ਜਾਂਦੇ ਆਂਦੇ ਰਾਹੀ ਪੁੱਛਦੇ, ਇਹ ਕਿਹੜੇ ਰਾਜੇ ਦਾ ਬਾਰ।
ਹਾਂ।
ਜਦ ਬੰਨੋ ਨੇ ਪੈੜਾਂ ਕਰੀਆਂ ਰੰਗਲੀਆਂ, ਘਰ ਵਿੱਚ ਲੱਗ ਗਿਆ ਭਾਗ। ਨਵੀਂ ਬਹੂ ਨੇ ਰੰਗਲੀਆਂ ਕਰੀਆਂ ਪੈੜਾਂ, ਘਰ ਨੂੰ ਚੜ੍ਹ ਗਿਆ ਭਾਗ।
ਅੱਛਾ, ਇਹ ਮਤਲਬ ਜਦੋਂ ਵਿਆਹੀ ਆਉਂਦੀ ਹੈ ਨਾ, ਆਪਦੇ ਘਰ ਦੇ ਵਿੱਚ ਇੰਨੇ ਸੋਹਣੇ ਸ਼ਗਨ ਕਰੇ ਜਾਂਦੇ ਨੇ ਉਹਦੇ, ਹਨਾ?
ਜਾਂਦੇ ਨੇ, ਹਾਂ।
ਸ਼ਗਨ ਵਾਲੇ ਟਾਈਮ ਦੇ ਫਿਰ ਇਹ ਗੀਤ ਗਾਏ ਜਾਂਦੇ ਸੀ ਨਾ।
ਜਾਂਦੇ ਨੇ।
ਜਦੋਂ ਸਹੁਰੇ ਘਰ ਪਹੁੰਚ ਜਾਂਦੀ ਹੈ ਕੁੜੀ, ਹੈ ਨਾ, ਉਦੋਂ ਗਾਏ ਜਾਂਦੇ ਨੇ। ਬੀਬੀ, ਬਹੁਤ ਸੋਹਣਾ ਤੁਸੀਂ ਨੇ ਦੱਸਿਆ ਸਾਨੂੰ, ਬਹੁਤ ਬਹੁਤ ਤੁਹਾਡਾ ਧੰਨਵਾਦ ਬੀਬੀ। ਜਿਉਂਦੇ ਵੱਸਦੇ ਰਹੋ ਤੁਸੀਂ, ਸਦਾ ਹੀ ਖੁਸ਼ ਰਹੋ, ਆਬਾਦ ਰਹੋ। ਸਾਡੀਆਂ ਮਾਵਾਂ ਬਹੁਤ ਸੋਹਣੇ ਗੀਤ ਗਾਉਂਦੀਆਂ ਨੇ, ਬਹੁਤ ਵਧੀਆ ਬੀਬੀ, ਤੁਹਾਨੂੰ ਗਿਆਨ ਹੈ, ਬਹੁਤ ਵਧੀਆ ਗੀਤ ਗਾਏ ਤੁਸੀਂ ਨੇ। ਚਲੋ ਜੀ, ਸਾਰਿਆਂ ਨੇ ਲਾਈਕ, ਕਮੈਂਟ, ਸ਼ੇਅਰ ਕਰਨਾ ਜੀ, ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਅੱਛਾ।